ਅੱਜ ਜਿਹੜਾ ਇਹ ਜਿੰਨਾ ਵੀ ਪ੍ਰੋਟੈਸਟ ਹੋਇਆ ਸਾਰਾ ਕੁਝ, ਇਹ ਇਸ ਲਈ ਹੋਇਆ ਕਿਉਂਕਿ ਉਹ ਜਿਹੜੀ Senate ਆ, ਜਿਹਦੇ Control ਦੇ ਕਰਕੇ, ਜਿਹਦੇ ਰੱਖ ਰਖਾਵ ਦੇ ਕਰਕੇ, ਜਿਹਦੇ ਡਾਂਗ ਦੇ ਕਰਕੇ ਇਹ ਯੂਨੀਵਰਸਿਟੀ ਅੱਜ ਤੱਕ ਹੀਰਿਆਂ ਦੀ ਖਾਣ ਰਹੀ ਆ, ਹੁਣ ਉਹ ਜਿਹੜੀ ਹੈ ਸ਼ਿਫਟ ਹੋ ਕੇ ਚਲੀ ਜਾਏਗੀ ਸੈਂਟਰ ਦੇ ਕੋਲ। ਜਿਹੜੇ ਸਾਡੇ ਭਰਾ ਨੇ, ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟਸ ਨੇ, ਇਹ ਜਿੰਨਾ ਰੌਲਾ ਰੱਪਾ ਪਾ ਰਹੇ ਨੇ, ਜਿੰਨਾ ਇਹ ਪ੍ਰੋਟੈਸਟ ਕਰ ਰਹੇ ਨੇ, ਜਿੰਨਾ ਜ਼ੋਰ ਲਗਾ ਰਹੇ, ਉਹ ਇਸ ਲਈ ਲਗਾ ਰਹੇ ਆ ਤਾਂ ਕਿ ਯੂਨੀਵਰਸਿਟੀ ਇੱਕ ਧਿਰ ਦੀ ਜਗੀਰ ਬਣ ਕੇ ਨਾ ਰਹਿ ਜਾਏ। ਇਹ ਤੇ ਸਟੇਟ ਦਾ ਜਿਹੜਾ ਸਭ ਤੋਂ ਵੱਡੀ ਨਲਾਇਕੀ ਹੈ, ਜਿੰਨਾ ਵੀ ਅੱਜ ਜਿੰਨਾ ਵੀ ਇਹ ਖਲਾਰਾ ਪਿਆ ਆ, ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਹੈਗੀ ਆ ਨਾ, ਆਪਣੇ ਆਪ ਨੂੰ ਬਦਲਾਅ ਵਾਲੇ, ਆਪਣੇ ਆਪ ਨੂੰ ਉਹ ਬਦਲਾਅ ਦੀ ਰਾਜਨੀਤੀ ਕਹਿਣ ਵਾਲੇ, ਸੈਂਟਰ ਸਰਕਾਰ ਝਾੜੂ ਵਾਲਿਆਂ ਦੀ ਸਭ ਤੋਂ ਵੱਡੀ ਨਲਾਇਕੀ ਆ। ਇਹ ਸਾਰਾ ਪਵਾੜਾ ਪਿਆ ਕਿਉਂ ਆ? ਪਵਾੜਾ ਇਸ ਲਈ ਪਿਆ ਕਿਉਂਕਿ 100 ਰੁਪਏ ਦੇ ਵਿੱਚ ਉਹਦੀ 60 ਰੁਪਏ ਸੈਂਟਰ ਦੇ ਰਿਹਾ ਸੀ, 40 ਸਟੇਟ ਦੇ ਰਹੀ ਸੀ। ਸਟੇਟ ਆਪਣੇ 40 ਵੀ ਨਹੀਂ ਦੇ ਰਹੀ ਬੜੇ ਟਾਈਮ ਤੋਂ। ਤੁਸੀਂ ਅੱਜ ਦੇ ਪ੍ਰੋਟੈਸਟ ਦੇ ਵਿੱਚ ਜਦੋਂ ਜਦੋਂ ਦਿਨੇ ਇੱਥੇ ਦੇਖਦੇ ਹੋ ਗੇਟਾਂ ਦੇ ਉੱਤੇ ਔਰ ਅੰਦਰ ਪ੍ਰੋਟੈਸਟ ਦੇ ਵਿੱਚ ਬਹੁਤ ਸਾਰੇ ਪ੍ਰੋਫੈਸਰਸ, ਬਹੁਤ ਸਾਰੇ ਚਿੰਤਕ ਔਰ ਬਹੁਤ ਸਾਰੇ ਇੰਟੈਲੈਕਚੁਅਲਸ ਜਿਹੜੇ ਹੈਗੇ ਆ, ਉਹ ਇੱਥੇ ਬੋਲਦੇ ਹੋਏ ਸੁਣਾਈ ਦਿੱਤੇ ਕਿ ਅਸੀਂ ਇਸ ਯੂਨੀਵਰਸਿਟੀ ਦੇ ਪਾਸ ਆਊਟ ਹੈਗੇ ਆ, ਅਸੀਂ ਇਸ ਯੂਨੀਵਰਸਿਟੀ ਦੀ ਖਾਣ ਚੋਂ ਨਿਕਲੇ ਆ। ਇਸ ਯੂਨੀਵਰਸਿਟੀ ਨੇ ਬਹੁਤ ਜ਼ਿਆਦਾ ਹੀਰਿਆਂ ਦੀ ਖਾਣ ਜਿਹੜੀ ਹੈਗੀ ਆ ਉਹ ਦਿੱਤੀ ਆ ਪੰਜਾਬ ਨੂੰ ਔਰ ਲਗਾਤਾਰ ਦੇ ਰਹੀ ਆ। ਪਰ ਜਦੋਂ ਐਜੂਕੇਸ਼ਨ ਦਾ ਭਗਵਾਕਰਨ, ਇਹ ਬੜੀ ਖਤਰਨਾਕ ਚੀਜ਼ ਆ। ਸਟੇਟ ਵੀ ਇਸ ਭੁਲੇਖੇ 'ਚ ਸੀਗੀ ਕਿ ਇਹ ਜਵਾਕ ਨੇ ਛੋਟੇ ਛੋਟੇ, ਇਹ ਕੀ ਕਰ ਲੈਣਗੇ, ਹਨਾ, 18 18, 20 20, 22 22 ਸਾਲਾਂ ਦੇ ਜਵਾਕ ਨੇ, ਇਹ ਕੀ ਕਰ ਲੈਣਗੇ। ਪਰ ਜਦੋਂ ਜਦੋਂ ਉਹ ਰੋਹ ਉੱਠਿਆ ਪੰਜਾਬ ਦਾ, ਤੇ ਅੱਜ ਤੁਸੀਂ ਇੱਥੇ ਉਹ ਬੈਰੀਕੇਡ ਟੁੱਟਦੇ ਦੇਖੇ ਨੇ। ਜਿਹੜੇ ਸਾਡੇ ਤੇ ਕਾਬਜ ਹੋਣਾ ਚਾਹੁੰਦੇ ਆ, ਜਿਹੜੇ ਸਾਨੂੰ Control ਕਰਨਾ ਚਾਹੁੰਦੇ ਆ ਜਾਂ ਜਿਹੜੇ ਪੰਜਾਬ ਨੂੰ ਲਗਾਮ ਪਾਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਚੀਜ਼ ਅੱਜ ਦੇ ਪ੍ਰੋਟੈਸਟ ਚੋਂ ਜ਼ਰੂਰ ਸਮਝ ਆਈ ਹੋਊਗੀ ਕਿ ਸਾਡੇ ਜਵਾਕ ਵੀ ਜਿਹੜੇ ਆ ਨਾ, ਉਹ ਇੱਕ ਇੱਕ ਵਾਰੀ ਨਾ ਛੋਟੇ ਸਾਹਿਬਜ਼ਾਦਿਆਂ ਵਾਸਤੇ ਕਿਹਾ ਗਿਆ ਸੀਗਾ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ, "ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ"। ਤੇ ਅੱਜ ਸ਼ਾਇਦ ਉਹਨਾਂ ਨੂੰ ਸਮਝ ਆ ਗਈ ਹੋਊਗੀ, ਜਿਹੜੇ ਪੰਜਾਬ ਨੂੰ ਲਗਾਮ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਕਿ ਸਾਡੇ ਜਵਾਕ ਵੀ ਜਿਹੜੇ ਆ ਨਾ ਸੂਲਾਂ ਵਰਗੇ ਤਿੱਖੇ ਨੇ।
ਦੁਆਬੀ ਜੀ, ਅੱਜ PU ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਇਆ। ਵੀਡੀਓਜ਼ ਵੀ ਅਸੀਂ ਸੋਸ਼ਲ ਮੀਡੀਆ ਤੇ ਦੇਖੀਆਂ ਨੇ, ਲੇਕਿਨ ਕਮੈਂਟ ਦੀ ਜੇਕਰ ਗੱਲ ਕੀਤੀ ਜਾਵੇ, ਆਡੀਅੰਸ ਦੇ ਵੱਲੋਂ ਲਗਾਤਾਰ ਇਹ ਸਵਾਲ ਪੁੱਛਿਆ ਜਾ ਰਿਹਾ ਕਿ ਆਖਰ Senate ਕੀ ਹੋਈ ਹੈ? Senate ਨੂੰ ਲੈ ਕੇ ਇਹ ਸਾਰਾ ਬਵਾਲ ਹੋਇਆ ਹੈਗਾ, ਬਹਾਲੀ ਨੂੰ ਲੈ ਕੇ ਵੀ ਜੋ ਹੈ ਪ੍ਰਦਰਸ਼ਨ ਕੀਤਾ ਗਿਆ, ਪਰ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਨੇ ਕਿ ਆਖਰ ਕੀ ਹੈ Senate?
ਅਸਲ 'ਚ ਇਹ ਸਵਾਲ ਇਕੱਲਾ ਤੁਹਾਡਾ ਨਹੀਂ ਹੈਗਾ, ਸਵਾਲ ਇਹ ਬਹੁਤ ਸਾਰੇ ਸਾਡੇ ਜਿੱਦਾਂ ਬਜ਼ੁਰਗ ਨੇ, ਪਿੰਡਾਂ ਦੇ ਵਿੱਚ ਨੇ, ਉਹਨਾਂ ਦੇ ਸਵਾਲ ਵੀ ਆ ਰਹੇ ਨੇ। ਔਰ ਇਹ ਬੜਾ ਵੱਡਾ ਸਵਾਲ ਹੈਗਾ ਕਿ Senate ਅਸਲ 'ਚ ਹੈ ਕੀ ਆ? ਦੇਖੋ, Senate ਅਸਲ 'ਚ ਨਾ ਇੱਕ ਅੰਗਰੇਜ਼ੀ ਲਫ਼ਜ਼ ਹੋ ਜਾਂਦਾ, ਪਰ ਇਹ ਲੋਕਤਾਂਤਰਿਕ ਢਾਂਚੇ ਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਆ। ਸਾਡੇ ਜਵਾਕਾਂ ਨੇ, ਸਾਡੇ ਬੱਚਿਆਂ ਨੇ ਜਦੋਂ ਯੂਨੀਵਰਸਿਟੀ ਦੇ 'ਚ ਆਉਣਾ ਹੈ, ਪੜ੍ਹ ਕੇ ਇੱਥੋਂ ਦੀ ਨਿਕਲ ਕੇ ਜਾਣਾ ਹੈ, ਰਾਜਨੀਤੀ 'ਚ ਜਾਣਾ ਤੇ ਹੋਰ ਬੜੇ ਅਲੱਗ-ਅਲੱਗ ਫੀਲਡਸ ਦੇ ਵਿੱਚ ਜਾਣਾ ਹੈ। ਲੋਕਤੰਤਰ ਦਾ ਇੱਕ ਛੋਟਾ ਨਮੂਨਾ ਜਿਹੜਾ ਹੈਗਾ ਉਹ ਸੈਟਲ ਕੀਤਾ ਗਿਆ ਯੂਨੀਵਰਸਿਟੀ ਦੇ ਵਿੱਚ। ਯੂਨੀਵਰਸਿਟੀ ਨੂੰ ਚਲਾਉਣ ਦਾ ਜਿਹੜਾ ਤਰੀਕਾ ਆ, ਉਹ ਸਮਝ ਲਓ ਕਿ ਇੱਕ ਲੋਕਤੰਤਰ ਦੇ ਤਰੀਕੇ ਨਾਲ ਯੂਨੀਵਰਸਿਟੀ ਰਨ ਕੀਤੀ ਜਾਂਦੀ ਆ। ਔਰ ਇਹਦੇ ਵਿੱਚ ਸਮਝ ਲਓ ਕਿ ਛੋਟੀ ਸਰਕਾਰ ਜਿਹੜੀ ਹੈਗੀ ਆ, ਇੱਕ ਮਿਨੀਏਚਰ ਸਰਕਾਰ ਜਿਹੜੀ ਹੈਗੀ ਆ, ਉਹ ਰਨ ਕਰਦੀ ਹੈ ਯੂਨੀਵਰਸਿਟੀ ਨੂੰ। ਹੈ ਕੀ ਆ? ਫਿਰ ਵੀ ਇੱਥੇ ਫਿਰ ਸਵਾਲ ਉਹੀ ਆ ਗਿਆ ਕਿ Senate ਅਸਲ 'ਚ ਹੈ ਕੀ ਆ। ਸਭ ਤੋਂ ਪਹਿਲਾਂ ਤਾਂ ਜੀ ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਆ, ਉਹ 1882 ਦੇ ਵਿੱਚ ਸੈਟਅਪ ਕੀਤੀ ਜਾਂਦੀ ਆ ਸਾਡੇ ਬਜ਼ੁਰਗਾਂ ਵੱਲੋਂ ਆਪਣੇ ਪੈਸਿਆਂ ਦੇ। ਇਹ ਹਿੰਦੂ, ਸਿੱਖ, ਮੁਸਲਮਾਨਾਂ ਦੇ ਵੱਲੋਂ ਉਗਰਾਹੀ ਕਰਕੇ ਇਕੱਠੀ ਕੀਤੀ ਜਾਂਦੀ ਆ। ਉਸ ਜ਼ਮਾਨੇ 'ਚ, 1882 ਦੇ ਜ਼ਮਾਨੇ ਦੇ ਵਿੱਚ 2 ਲੱਖ ਰੁਪਈਆ ਇਕੱਠਾ ਕੀਤਾ ਗਿਆ ਸੀ ਉਗਰਾਹੀ ਕਰਕੇ। ਜਿਸ ਤੋਂ ਬਾਅਦ ਇਹ ਯੂਨੀਵਰਸਿਟੀ ਜਿਹੜੀ ਹੈਗੀ ਆ ਲਾਹੌਰ ਦੇ ਵਿੱਚ ਪਹਿਲਾਂ ਸਥਾਪਿਤ ਕੀਤੀ ਗਈ ਤੇ ਲਾਹੌਰ ਤੋਂ ਬਾਅਦ ਜਦੋਂ 47 ਦੇ ਵਿੱਚ ਵੰਡ ਹੁੰਦੀ ਆ, 47 ਦੇ ਵਿੱਚ ਯੂਨੀਵਰਸਿਟੀ ਕੁਰੂਕਸ਼ੇਤਰ ਆ ਜਾਂਦੀ ਆ ਤੇ ਉਸ ਤੋਂ ਬਾਅਦ 52 ਦੇ ਵਿੱਚ ਯੂਨੀਵਰਸਿਟੀ ਜਿਹੜੀ ਹੈਗੀ ਆ ਉਹ ਇੱਥੇ ਜਿੱਥੇ ਆਪਾਂ ਇਸ ਟਾਈਮ ਖੜੇ ਆ, 14 ਸੈਕਟਰ ਚੰਡੀਗੜ੍ਹ ਦੇ ਵਿੱਚ ਇਹ ਜਿਹੜੀ ਹੈਗੀ ਆ ਟਰਾਂਸਫਰ ਹੁੰਦੀ ਹੈਗੀ ਆ ਤੇ ਇਹ ਜਿਹੜੀ ਯੂਨੀਵਰਸਿਟੀ ਹੈਗੀ ਆ ਸਥਾਪਿਤ ਕੀਤੀ ਜਾਂਦੀ ਆ। ਜਿਹੜਾ Senate ਦਾ ਮਾਮਲਾ, Senate ਕੀ ਹੈਗੀ ਆ? Senate ਅਸਲ ਦੇ ਵਿੱਚ ਇੱਕ ਸਮੂਹ ਹੈਗਾ ਜਿਹੜਾ ਪਹਿਲਾਂ ਸੀਗਾ 90 ਅਪਰੋਕਸੀਮੇਟਲੀ, ਹਾਂਜੀ, 90 ਜਣਿਆਂ ਦਾ ਇੱਕ ਸਮੂਹ ਹੁੰਦਾ ਆ, ਜਿਹਦੇ ਵਿੱਚ ਅਲੱਗ-ਅਲੱਗ ਪ੍ਰੋਫੈਸ਼ਨਲਸ ਹੁੰਦੇ ਨੇ, ਸਰਕਾਰੀ ਅਧਿਕਾਰੀ ਹੁੰਦੇ ਨੇ, ਅਲੱਗ-ਅਲੱਗ ਅਧਿਆਪਕ ਹੁੰਦੇ ਨੇ, ਅਲੱਗ-ਅਲੱਗ ਸਕੂਲਾਂ ਦੇ, ਕਾਲਜਾਂ ਦੇ ਅਧਿਆਪਕ ਹੁੰਦੇ ਨੇ ਤੇ ਉਹ ਸਾਰੇ ਮਿਲ ਕੇ ਜਦੋਂ ਯੂਨੀਵਰਸਿਟੀ ਦੇ ਵਿੱਚ ਕੀ ਪੜ੍ਹਾਉਣਾ ਆ, ਯੂਨੀਵਰਸਿਟੀ ਵਿੱਚ ਕੋਈ ਕਲਚਰਲ ਐਕਟੀਵਿਟੀ ਹੋਣੀ ਆ, ਉਹ ਕੀ ਹੋਣੀ ਚਾਹੀਦੀ ਆ, ਕੀ ਨਹੀਂ ਹੋਣੀ ਚਾਹੀਦੀ, ਯੂਨੀਵਰਸਿਟੀ ਦੇ ਵਿੱਚ ਕਿਹੜੇ ਸਿਲੇਬਸ ਪੜ੍ਹਾਏ ਜਾਣੇ ਚਾਹੀਦੇ ਆ, ਕਿਹੜੀਆਂ ਪੜ੍ਹਾਈਆਂ ਹੋਣੀਆਂ ਚਾਹੀਦੀਆਂ, ਉਹ ਸਾਰੇ ਦੀ ਰੱਖ ਰਖਾਵ ਜਿਹੜੀ ਹੈਗੀ ਆ ਉਹ Senate ਕਰਦੀ ਆ। ਤੇ Senate ਦੇ ਵਿੱਚ ਹੁਣ ਇਹ Senate ਭੰਗ ਹੋਣ ਤੋਂ ਪਹਿਲਾਂ, ਹੁਣ ਤਾਂ ਇਹਦੇ 'ਚ 31 ਜਣੇ ਨੇ, ਪਹਿਲਾਂ ਇਹਦੇ 'ਚ 90 ਜਣੇ ਸੀਗੇ। 90 ਜਣੇ ਜਿਹੜੇ ਹੈਗੇ ਆ ਉਹ ਚੋਣ ਪ੍ਰਕਿਰਿਆ ਦੇ ਨਾਲ ਚੁਣੇ ਜਾਂਦੇ ਨੇ ਤੇ ਜਿਨ੍ਹਾਂ ਦਾ ਬਹੁਤ ਵਧੀਆ ਜਿੱਦਾਂ ਪਰਫਾਰਮੈਂਸ ਰਹੀ ਹੋਵੇ ਉਹਨਾਂ ਨੂੰ ਚੁਣਿਆ ਜਾਂਦਾ। ਤੇ ਉਹ ਜਿਹੜਾ ਹੈਗਾ ਕੱਲਾ ਸਿਰਫ ਜਿਹੜਾ ਹੈਗਾ ਪੜ੍ਹਾਈ ਦਾ ਸਿਸਟਮ ਤੇ ਹੋਰ ਚੀਜ਼ਾਂ ਨਹੀਂ, ਬਜਟ ਕਿਹੜੇ ਪਾਸ ਹੋਣੇ ਆ, ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ। ਜਿੱਦਾਂ ਹੁਣ ਤੁਸੀਂ ਯੂਨੀਵਰਸਿਟੀ 'ਚ ਦੇਖੋ ਤੇ ਮਿਨੀ ਚੰਡੀਗੜ੍ਹ ਲੱਗਦਾ, ਬੜਾ ਸਾਫ਼ ਸੁਥਰਾ ਬਣਿਆ ਹੋਇਆ, ਬੜਾ ਆਰਗੇਨਾਈਜ਼ਡ ਹੈਗਾ, ਇੱਕ ਇੱਕ ਚੀਜ਼ ਦੇ ਖਰਚੇ ਦਾ ਹਿਸਾਬ, ਸਭ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਆਉਂਦੀਆਂ। ਔਰ ਇਹਦੇ ਵਿੱਚ ਇਹ ਵੀ ਆਉਂਦਾ। ਅੱਛਾ, ਫਿਰ ਜਿਹੜਾ ਮੈਂ ਕਿਹਾ ਲੋਕਤਾਂਤਰਿਕ ਜਿਹੜਾ ਢਾਂਚਾ ਹੈਗਾ, ਉਹਦਾ ਇੱਕ ਛੋਟਾ ਨਮੂਨਾ ਉਹ ਕਿਉਂ ਹੈਗਾ? ਕਿਉਂਕਿ 90 ਜਣਿਆਂ ਨੇ ਡਿਸਾਈਡ ਕਰਨਾ ਹੈ ਕਿ ਆਹ ਸਿਲੇਬਸ ਪੜ੍ਹਾਉਣਾ ਤੇ ਉਹ ਸਿਲੇਬਸ ਨਹੀਂ ਪੜ੍ਹਾਉਣਾ। ਹੁਣ ਕੋਈ ਚੀਜ਼ ਨਵੀਂ ਇੰਪਲੀਮੈਂਟ ਕਰਨੀ ਆ, ਮੰਨ ਲਓ ਕਿ ਇੱਥੇ ਸਵਾਲ ਇਹ ਆ ਕਿ ਭਗਵਾਕਰਨ, ਮੰਨ ਲਓ ਕਿ ਸਵਰਕਰ ਨੂੰ ਹੀ ਪੜ੍ਹਾਉਣਾ ਹੈ, ਭਗਵਾਕਰਨ ਦੀ ਕੋਈ ਐਜੂਕੇਸ਼ਨ ਪਾਲਿਸੀ ਲੈ ਕੇ ਆਣੀ ਆ, ਤੇ ਉਹਦੇ ਵਿੱਚ 45 ਜਣੇ ਇੱਕ ਪਾਸੇ ਹੋਣੇ ਚਾਹੀਦੇ ਆ। ਜਦੋਂ 45 ਜਣੇ ਇੱਕ ਪਾਸੇ ਹੋਣਗੇ ਤਾਂ ਜਿਹੜੀ ਉਹ RSS ਦੀ ਆਈਡੀਓਲੋਜੀ ਕਹਿ ਲਓ ਜਾਂ ਜਿਹੜਾ ਮੇਨ ਕੰਸਰਨ ਹੈਗਾ, ਉਹਨੂੰ ਜੇ ਸਥਾਪਿਤ ਕਰਨਾ ਤਾਂ 45 ਜਣੇ ਇੱਕ ਪਾਸੇ ਹੋਣੇ ਚਾਹੀਦੇ ਆ।
ਜੋ ਜੀ। ਹੂੰ
ਹੁਣ ਇਹਦੇ ਵਿੱਚ Senate ਦੇ ਵਿੱਚ ਕੋਈ ਆਫੀਸਰ ਹੈਗਾ, ਕੋਈ ਕਾਂਗਰਸ ਤੋਂ ਆ, ਕੋਈ BJP ਤੋਂ ਆ, ਕੋਈ ਆਪ ਦੀ ਆਈਡੀਓਲੋਜੀ ਦਾ ਆਇਆ ਹੋਇਆ, ਠੀਕ ਹੈ, ਕੋਈ ਟੀਚਰ ਹੈਗਾ, ਕੋਈ ਪ੍ਰਿੰਸੀਪਲ ਹੈਗਾ, ਕੋਈ IPS retired ਹੈਗਾ, ਉਹ ਸਾਰੇ ਲੋਕ ਨੇ। ਹੁਣ ਸਾਰਿਆਂ ਦੀ ਆਈਡੀਓਲੋਜੀ ਇੱਕ ਪਾਸੇ ਜੇ ਲਿਆਣੀ ਹੋਵੇ 45 ਜਣਿਆਂ ਦੀ, ਤਾਂ ਉਹ ਔਖੀ ਆ, ਠੀਕ ਹੈ ਜੀ।
ਹੂੰ ਬਿਲਕੁਲ।
ਸੋ that's why ਉਹਨੂੰ ਜਿਹੜਾ ਹੈਗਾ 90 ਤੋਂ ਘਟਾ ਕੇ 31 ਤੇ ਲਿਆਂਦਾ ਗਿਆ।
ਓਕੇ।
ਪਹਿਲੀ ਚੀਜ਼ ਇਹ ਹੋਈ ਆ। ਤੇ ਉਹ 31 ਦੇ ਵਿੱਚੋਂ ਵੀ 6 ਜਣੇ ਜਾਂ 4 ਜਣੇ ਜਿਹੜੇ ਹੈਗੇ ਉਹ ਸੈਂਟਰ ਅਪਾਇੰਟ ਕਰੇਗਾ, ਠੀਕ ਹੈ ਜੀ।
ਓਕੇ।
ਤੇ ਉਹਦੇ ਨਾਲ ਕੀ ਹੋ ਜਾਂਦਾ ਹੈ ਕਿ ਜਿਹੜੀਆਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 1882 ਤੋਂ ਯੂਨੀਵਰਸਿਟੀ ਰਨ ਹੋ ਰਹੀ ਆ।
ਹੂੰ
1882 ਤੋਂ ਇਸ ਯੂਨੀਵਰਸਿਟੀ ਨੇ ਵੱਡੇ ਵੱਡੇ ਪ੍ਰੋਫੈਸਰ, ਵੱਡੇ ਵੱਡੇ ਚਾਂਸਲਰਸ, ਬਹੁਤ ਲੇਖਕ, ਸਾਹਿਤਕਾਰ, ਬੜਾ ਕੁਝ ਪੈਦਾ ਕੀਤਾ ਇਸ ਯੂਨੀਵਰਸਿਟੀ ਨੇ। 1982 ਤੋਂ ਲੈ ਕੇ ਹੁਣ ਤੱਕ ਇਹ ਯੂਨੀਵਰਸਿਟੀ ਜਿਹੜੀ ਹੈਗੀ ਆ ਨਾ, ਉਹ ਹੀਰਿਆਂ ਦੀ ਖਾਣ ਰਹੀ ਆ। ਅੱਜ ਜਿਹੜਾ ਇਹ ਜਿੰਨਾ ਵੀ ਪ੍ਰੋਟੈਸਟ ਹੋਇਆ ਸਾਰਾ ਕੁਝ, ਇਹ ਇਸ ਲਈ ਹੋਇਆ ਕਿਉਂਕਿ ਉਹ ਜਿਹੜੀ Senate ਆ, ਜਿਹਦੇ Control ਦੇ ਕਰਕੇ, ਜਿਹਦੇ ਰੱਖ ਰਖਾਵ ਦੇ ਕਰਕੇ, ਜਿਹਦੇ ਡਾਂਗ ਦੇ ਕਰਕੇ ਇਹ ਯੂਨੀਵਰਸਿਟੀ ਅੱਜ ਤੱਕ ਹੀਰਿਆਂ ਦੀ ਖਾਣ ਰਹੀ ਆ।
ਜੀ। ਹੂੰ ਹੂੰ
ਹੁਣ ਉਹ ਜਿਹੜੀ ਹੈ ਸ਼ਿਫਟ ਹੋ ਕੇ ਚਲੀ ਜਾਏਗੀ ਸੈਂਟਰ ਦੇ ਕੋਲ।
ਜੀ।
ਸੈਂਟਰ ਦੇ ਵਿੱਚ ਹੁਣ ਜਿਹੜਾ ਹੋਊਗਾ ਉਹ ਆਪਣੀ ਮਰਜ਼ੀ ਦੀ ਪੜ੍ਹਾਈ ਕਰਾਊਗਾ, ਠੀਕ ਹੈ ਜੀ।
ਹੂੰ ਪਰ ਜਿਵੇਂ ਤੁਸੀਂ ਜੀ ਜੀ।
ਜਿੱਦਾਂ ਇੰਦਰਾ ਗਾਂਧੀ, ਜਿੱਦਾਂ ਮੈਂ ਰੁਕੋ ਰੁਕੋ, ਜਿੱਦਾਂ ਇੰਦਰਾ ਗਾਂਧੀ ਏਅਰਪੋਰਟ ਹੋ ਗਿਆ, ਇੰਟਰਨੈਸ਼ਨਲ ਏਅਰਪੋਰਟ, ਕੀ ਭਗਤ ਸਿੰਘ ਨਹੀਂ ਸੀਗਾ?
ਹੂੰ
ਕੀ ਗੁਰੂ ਤੇਗ ਬਹਾਦਰ ਜੀ ਨਹੀਂ ਸੀਗੇ?
ਹੂੰ
ਕੀ ਛਤਰਪਤੀ ਸ਼ਿਵਾਜੀ ਨਹੀਂ ਸੀਗੇ? ਹਨਾ?
ਜੀ।
ਕੀ ਸਾਡੇ ਕੋਲ ਸਿਰਫ ਇੰਦਰਾ ਗਾਂਧੀ ਬਚੀ ਸੀ?
ਹੂੰ
ਕੀ ਉਹ ਨਾਮ ਜਿਹੜੇ ਇੰਟਰਨੈਸ਼ਨਲ ਏਅਰਪੋਰਟ ਦੇ ਆ, ਉਹ ਸਿਰਫ ਇੱਕ ਪਾਰਟੀ ਦੇ ਹੋਣੇ ਚਾਹੀਦੇ ਸੀਗੇ? ਰਾਜੀਵ ਗਾਂਧੀ ਏਅਰਪੋਰਟ, ਇੰਦਰਾ ਗਾਂਧੀ ਏਅਰਪੋਰਟ, ਜਦੋਂ ਇੱਕ ਪਾਰਟੀ ਦੇ Control 'ਚ ਸਿਸਟਮ ਆ ਜਾਂਦਾ ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇੱਕ ਪਾਰਟੀ ਦੀਆਂ ਹੋ ਕੇ ਰਹਿ ਜਾਂਦੀਆਂ।
ਹੂੰ
ਸੋ that's why ਇਹ ਜਿਹੜੇ ਸਾਡੇ ਭਰਾ ਨੇ, ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟਸ ਨੇ, ਇਹ ਜਿੰਨਾ ਰੌਲਾ ਰੱਪਾ ਪਾ ਰਹੇ ਨੇ, ਜਿੰਨਾ ਇਹ ਪ੍ਰੋਟੈਸਟ ਕਰ ਰਹੇ ਨੇ, ਜਿੰਨਾ ਜ਼ੋਰ ਲਗਾ ਰਹੇ, ਉਹ ਇਸ ਲਈ ਲਗਾ ਰਹੇ ਆ ਤਾਂ ਕਿ ਯੂਨੀਵਰਸਿਟੀ ਇੱਕ ਧਿਰ ਦੀ ਜਗੀਰ ਬਣ ਕੇ ਨਾ ਰਹਿ ਜੇ।
ਹੂੰ ਹੂੰ
ਹਾਂਜੀ, ਤੁਸੀਂ ਕੁਝ ਪੁੱਛ ਰਹੇ ਸੀ।
ਜੀ ਹਾਂ, ਜਿਵੇਂ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਅੱਜ ਅਸੀਂ ਏਕਾ ਵੀ ਦੇਖਿਆ ਹੈਗਾ, ਯੂਨਿਟੀ ਦੇਖੀ ਹੈਗੀ ਆ।
ਹੂੰ
ਜਿਵੇਂ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਇਸ ਦੇ ਵਿੱਚ ਸੈਂਟਰ ਦੇ ਵੀ ਕੁਝ ਨੁਮਾਇੰਦੇ ਸ਼ਾਮਲ ਹੁੰਦੇ ਨੇ, ਤਾਂ ਜੇਕਰ ਇਸ ਦੇ ਵਿੱਚ ਸੈਂਟਰ ਦੇ ਹੀ ਸਾਰੇ ਨੁਮਾਇੰਦੇ ਸ਼ਾਮਲ ਹੋ ਜਾਣਗੇ, ਕਿਉਂਕਿ ਜੋ ਪਿੱਛੇ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਵੀ ਸੀ ਕਿ ਜੋ ਸੈਂਟਰ ਹੈ ਉਹ ਅਪਾਇੰਟ ਕਰੇਗਾ ਇੱਥੇ, ਉਹ ਵੀਸੀ ਜੋ ਹੈ ਅਪਾਇੰਟ ਕੀਤਾ ਜਾਵੇਗਾ।
ਹੂੰ ਜੀ।
ਤੇ
ਵੀਸੀ ਤਾਂ ਆਲਰੇਡੀ ਜਿਹੜਾ ਹੈਗਾ RSS ਦਾ ਹੈਗਾ ਇੱਥੇ ਦਾ, ਠੀਕ ਹੈ ਜੀ।
ਹੂੰ
ਉਹ ਸਟੈਪ ਬਾਈ ਸਟੈਪ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ Control 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸੈਂਟਰ ਵੱਲੋਂ ਕੀਤੀ ਜਾ ਰਹੀ ਆ, ਸਟੇਟ ਵੱਲੋਂ ਕੀਤੀ ਜਾ ਰਹੀ ਆ। ਇੱਥੇ ਸਟੇਟ ਦਾ ਜਿਹੜਾ ਸਭ ਤੋਂ ਵੱਡੀ ਨਲਾਇਕੀ ਹੈ, ਜਿੰਨਾ ਵੀ ਅੱਜ ਜਿੰਨਾ ਵੀ ਇਹ ਖਲਾਰਾ ਪਿਆ ਆ, ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਹੈਗੀ ਆ ਨਾ, ਆਪਣੇ ਆਪ ਨੂੰ ਬਦਲਾਅ ਵਾਲੇ, ਆਪਣੇ ਆਪ ਨੂੰ ਉਹ ਬਦਲਾਅ ਦੀ ਰਾਜਨੀਤੀ ਕਹਿਣ ਵਾਲੇ, ਸੈਂਟਰ ਸਰਕਾਰ ਝਾੜੂ ਵਾਲਿਆਂ ਦੀ ਸਭ ਤੋਂ ਵੱਡੀ ਨਲਾਇਕੀ ਆ। ਉਹ ਕਿਵੇਂ?
ਹੂੰ
ਤੁਸੀਂ ਸੁਣਿਆ ਹੋਣਾ ਆਮ ਹੀ ਇੱਕ ਗੁੜੀਆ ਜਿਹੜੀ ਹੈਗੀ ਆ, ਜਿਹੜੀ ਇਸ ਪ੍ਰੋਟੈਸਟ ਨੂੰ ਰਨ ਕਰ ਰਹੀ ਆ, ਉਹ ਕਹਿੰਦੀ 2.5 ਕਰੋੜ ਚ ਤੁਸੀਂ ਯੂਨੀਵਰਸਿਟੀ ਵੇਚਣ ਲੱਗੇ ਸੀਗੇ, ਹੈਨਾ? ਉਹ ਸਵਾਲ ਕਿਉਂ ਉੱਠਿਆ? ਮੰਨ ਲਓ ਯੂਨੀਵਰਸਿਟੀ ਨੂੰ ਰਨ ਕਰਨ ਦੇ ਲਈ, ਯੂਨੀਵਰਸਿਟੀ ਨੂੰ ਚਲਾਉਣ ਦੇ ਲਈ 100 ਰੁਪਈਆ ਖਰਚ ਹੁੰਦਾ। 100 ਰੁਪਏ ਦੇ ਵਿੱਚ ਉਹਦੀ 60 ਰੁਪਈਏ ਜਿਹੜਾ ਸੈਂਟਰ ਦਿੰਦਾ, 40 ਰੁਪਈਏ ਜਿਹੜੇ ਹੈਗੇ ਆ ਉਹ ਸਟੇਟ ਦਿੰਦੀ ਆ। ਤੇ ਸਟੇਟ ਨੇ ਜਿਹੜੇ 40% ਆ, ਜਿਹੜਾ 40 ਰੁਪਈਏ ਦੇਣੇ ਆ, ਸਟੇਟ ਨੇ ਬੜੇ ਟਾਈਮ ਤੋਂ ਉਤਾਰਿਆ ਹੀ ਨਹੀਂ ਹੈਗਾ, ਸਾਰਾ ਖਰਚਾ ਹੀ ਸੈਂਟਰ ਕਰ ਰਿਹਾ। ਜਦੋਂ ਸੈਂਟਰ ਸਾਰਾ ਖਰਚਾ ਕਰ ਰਿਹਾ, ਜੋ ਸੁਣਨ ਦੇ ਵਿੱਚ ਆ ਰਿਹਾ, ਹਾਂਜੀ, ਜੋ ਅਫੀਸ਼ੀਅਲਸ ਕਹਿ ਰਹੇ ਨੇ, ਜੋ ਸੁਣਨ ਦੇ ਵਿੱਚ ਆ ਰਿਹਾ, ਇਹ ਅਨਅਫੀਸ਼ੀਅਲ ਹੈਗਾ, ਹਾਲੇ ਇਹਦਾ ਕੋਈ ਅਫੀਸ਼ੀਅਲ ਡਾਕੂਮੈਂਟ ਨਹੀਂ ਹੈਗਾ, ਬਟ ਜੋ ਅੰਦਰ ਖਾਤੇ ਗੱਲ ਚੱਲ ਰਹੀ ਹੈ, ਇਹ ਸਾਰਾ ਪਵਾੜਾ ਪਿਆ ਕਿਉਂ ਆ?
ਤੇ ਉਹ ਕਾਬਜ਼ ਹੋਣ ਦੀ ਤਾਂ ਕੋਸ਼ਿਸ਼ ਕਰੂਗਾ ਜੀ।
ਪਵਾੜਾ ਇਸ ਲਈ ਪਿਆ ਕਿਉਂਕਿ 100 ਰੁਪਏ ਦੇ ਵਿੱਚ ਉਹਦੀ 60 ਰੁਪਏ ਸੈਂਟਰ ਦੇ ਰਿਹਾ ਸੀ, 40 ਸਟੇਟ ਦੇ ਰਹੀ ਸੀ। ਸਟੇਟ ਆਪਣੇ 40 ਵੀ ਨਹੀਂ ਦੇ ਰਹੀ ਬੜੇ ਟਾਈਮ ਤੋਂ। ਹੁਣ ਜਦੋਂ ਇੱਕ ਖਰਚਾ ਜਿਹੜਾ ਹੈਗਾ ਉਹ ਪੂਰਾ ਇੱਕ ਧਿਰ ਕਰਦੀ ਪਈ ਆ, ਤੇ ਫਿਰ ਉਹ ਧਿਰ ਆਪਣੀ ਮਨਮਾਨੀ ਤਾਂ ਚਲਾਊਗੀ, ਉਹ ਚਲਾਊਗੀ। ਇਹ ਚੀਜ਼ ਜਿਹੜੀ ਆ, ਜਿਹੜੀ ਰੂਮਰਸ ਆ ਜਾਂ ਜਿਹੜੀਆਂ ਇਹ ਅਫਵਾਹਾਂ, ਇਹ ਬਹੁਤ ਜ਼ਿਆਦਾ ਘੁੰਮ ਰਹੀਆਂ ਨੇ। ਤੇ ਇਹਦੇ ਵਿੱਚ ਜੇ ਇਹ ਸਹੀ ਨੇ ਤਾਂ ਫਿਰ ਸਟੇਟ ਦੀ ਜਿਹੜੀ ਸਟੇਟ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੀ ਆ, ਸਟੇਟ ਦੇ ਮੂੰਹ 'ਚ ਦਹੀਂ ਜੰਮਿਆ ਹੋਇਆ, ਤੁਹਾਡੀ ਧਰੋਹਰ ਹੋਵੇ 500 ਕਿੱਲੇ ਜ਼ਮੀਨ ਆ, ਚਲੋ ਐਜੂਕੇਸ਼ਨ ਨਾਲ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਸਾਡੇ ਵਰਗੇ ਨੌਜਵਾਨ ਪੜ੍ਹ ਲਿਖ ਜਾਣਗੇ ਤਾਂ ਇਹਨਾਂ ਨੂੰ ਸਵਾਲ ਕਰਨਗੇ, ਇਹ ਤਾਂ ਚਾਹੁੰਦੇ ਨੇ ਕਿ ਅਨਪੜ੍ਹ ਰਹਿਣ, ਹਨਾ, ਚਾਹੇ ਸੈਂਟਰ ਹੋਵੇ ਚਾਹੇ ਸਟੇਟ ਹੋਵੇ, ਪਰ 500 ਕਿੱਲੇ ਜ਼ਮੀਨ ਤਾਂ ਹੈਗੀ ਆ, ਇਹ ਤਾਂ ਤੁਹਾਡੀ ਸਟੇਟ ਦੀ ਆ ਨਾ, ਤੁਸੀਂ ਇਹਦੇ ਲਈ ਤਾਂ ਮਰ ਲਓ, ਬੋਲ ਲਓ, ਕਰ ਲਓ ਕੁਛ, ਇਹਨਾਂ ਦੇ ਮੂੰਹ 'ਚ ਦਹੀਂ ਜੰਮੇ ਹੋਏ ਨੇ।
ਜੀ।
ਤੇ ਇਹ ਇਹਨਾਂ ਦੀ ਬਹੁਤ ਵੱਡੀ ਨਲਾਇਕੀ ਵੀ ਜਿਹੜੀ ਹੈਗੀ ਆ, ਜਿਹੜਾ 60-40 ਦੀ ਰੇਸ਼ੋ ਹੈਗੀ ਆ, ਇਹ ਜਿਹੜੀ ਨਿਕਲ ਕੇ ਆ ਰਹੀ ਹੈ, ਇਹ ਬਹੁਤ ਨਲਾਇਕੀ ਆ ਜੀ।
ਜੀ ਹਾਂ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੋ ਸੈਂਟਰ ਹੈ ਉਹਨਾਂ ਦਾ, ਉਹ ਆਪਣਾ ਹੱਕ ਲੈਣ ਦੀ ਕੋਸ਼ਿਸ਼ ਉਹ ਹੱਕ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਜੋ ਹੈ ਇਸ ਉੱਤੇ ਕਾਬਜ਼ ਹੋ ਜਾਈਏ, ਤਾਂ ਜੇਕਰ Senate ਦੇ ਵਿੱਚ ਸਾਰੇ ਹੀ ਮੈਂਬਰਸ ਉਹਨਾਂ ਦੇ ਹੋਣਗੇ ਜਾਂ ਗਿਣਤੀ ਜੋ ਹੈ ਉਹ ਘੱਟ ਹੋ ਜਾਵੇਗੀ, ਤਾਂ ਉਸਦਾ ਇੰਪੈਕਟ ਕੀ ਪਵੇਗਾ ਪੰਜਾਬ ਤੇ?
ਹੂੰ
ਕਿਉਂਕਿ ਅਸੀਂ ਸ਼ੁਰੂ ਤੋਂ ਦੇਖਦੇ ਆਏ ਹਾਂ ਕਿ ਪੰਜਾਬ ਦੇ ਨਾਲ ਤਸ਼ੱਦਦ ਸੈਂਟਰ ਦੇ ਵੱਲੋਂ ਹੁੰਦਾ ਰਿਹਾ ਤੇ ਇਹ ਵੀ ਇੱਕ ਬਹੁਤ ਵੱਡਾ ਤਸ਼ੱਦਦ ਜੋ ਹੈ ਕਰਨ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਗਈ।
ਤੁਸੀਂ ਅੱਜ ਦੇ ਪ੍ਰੋਟੈਸਟ ਦੇ ਵਿੱਚ, ਤੁਸੀਂ ਦਿਨੇ ਇੱਥੇ ਹੀ ਸੀਗੇ, ਆਪਾਂ ਵੀ ਇੱਥੇ ਹੀ ਸੀਗੇ। ਤੁਸੀਂ ਅੱਜ ਦੇ ਪ੍ਰੋਟੈਸਟ ਦੇ ਵਿੱਚ ਜਦੋਂ ਜਦੋਂ ਦਿਨੇ ਇੱਥੇ ਦੇਖਦੇ ਹੋ ਗੇਟਾਂ ਦੇ ਉੱਤੇ ਔਰ ਅੰਦਰ ਪ੍ਰੋਟੈਸਟ ਦੇ ਵਿੱਚ ਬਹੁਤ ਸਾਰੇ ਪ੍ਰੋਫੈਸਰਸ, ਬਹੁਤ ਸਾਰੇ ਚਿੰਤਕ ਔਰ ਬਹੁਤ ਸਾਰੇ ਇੰਟੈਲੈਕਚੁਅਲਸ ਜਿਹੜੇ ਹੈਗੇ ਆ, ਉਹ ਇੱਥੇ ਬੋਲਦੇ ਹੋਏ ਸੁਣਾਈ ਦਿੱਤੇ ਕਿ ਅਸੀਂ ਇਸ ਯੂਨੀਵਰਸਿਟੀ ਦੇ ਪਾਸ ਆਊਟ ਹੈਗੇ ਆ, ਅਸੀਂ ਇਸ ਯੂਨੀਵਰਸਿਟੀ ਦੀ ਖਾਣ ਚੋਂ ਨਿਕਲੇ ਆ।
ਜੀ। ਹੂੰ
ਇਸ ਯੂਨੀਵਰਸਿਟੀ ਨੇ ਬਹੁਤ ਜ਼ਿਆਦਾ ਹੀਰਿਆਂ ਦੀ ਖਾਣ ਜਿਹੜੀ ਹੈਗੀ ਆ ਉਹ ਦਿੱਤੀ ਆ ਪੰਜਾਬ ਨੂੰ ਔਰ ਲਗਾਤਾਰ ਦੇ ਰਹੀ ਆ।
ਹੂੰ
ਪਰ ਜਦੋਂ ਐਜੂਕੇਸ਼ਨ ਦਾ ਭਗਵਾਕਰਨ, ਇਹ ਬੜੀ ਖਤਰਨਾਕ ਚੀਜ਼ ਆ। ਐਜੂਕੇਸ਼ਨ ਦਾ ਕਿਸੇ ਵੀ ਧਰਮ ਧਾਰਮਿਕਕਰਨ ਜਦੋਂ ਐਜੂਕੇਸ਼ਨ ਦਾ ਹੋ ਜਾਂਦਾ, ਉਹ ਬੜੀ ਖਤਰਨਾਕ ਚੀਜ਼ ਹੁੰਦੀ ਹੈ, ਕਿਉਂਕਿ ਐਜੂਕੇਸ਼ਨ ਜਿਹੜੀ ਹੈਗੀ ਆ ਉਹ ਤੱਥਾਂ ਤੇ ਹੁੰਦੀ ਆ।
ਹੂੰ
ਜਦੋਂ ਤੇ ਜਿਹੜਾ ਧਰਮ ਹੁੰਦਾ ਉਹ ਹੁੰਦਾ ਆ ਸ਼ਰਧਾ ਦੇ ਉੱਤੇ, ਸ਼ਰਧਾ ਤੇ ਧਰਮ ਜਿਹੜਾ ਹੈਗਾ, ਧਰਮ ਸ਼ਰਧਾ ਤੇ ਹੁੰਦੀ ਹੈ, ਐਜੂਕੇਸ਼ਨ ਤਰਕਾਂ ਤੇ ਹੁੰਦੀ ਆ। ਜਦੋਂ ਤਰਕ ਸ਼ਰਧਾ ਤੇ ਆ ਜਾਣ ਤਾਂ ਫਿਰ ਉਹ ਐਜੂਕੇਸ਼ਨ ਨਹੀਂ ਰਹਿੰਦੀ, ਉਹ ਕੁਝ ਹੋਰ ਹੋ ਜਾਂਦਾ। ਮੈਂ ਉਹਨੂੰ ਲਫ਼ਜ਼ਾਂ ਦੇ ਚ ਨਾ ਹੀ ਕਵਾਂ ਤੇ ਵਧੀਆ ਹੈਗਾ, ਪਰ ਉਹ ਚੀਜ਼ ਬੜੀ ਖਤਰਨਾਕ ਹੁੰਦੀ ਹੈ।
ਜੀ ਹਾਂ, ਤਾਂ ਦੁਆਬੀ ਜੀ, ਅਸੀਂ ਤੁਹਾਨੂੰ ਹਮੇਸ਼ਾ ਇਹ ਦੇਖਦੇ ਹਾਂ ਕਿ ਤੁਸੀਂ ਹਰ ਮੁੱਦੇ ਤੇ ਵੱਧ ਚੜ੍ਹ ਕੇ ਬੋਲਦੇ ਹੋ, ਹਨਾ, ਹੱਕਾਂ ਦੀ ਗੱਲ ਕਰਦੇ ਹੋ, ਪੰਜਾਬ ਦੇ ਹੱਕਾਂ ਦੀ ਜਾਂ ਇਨਸਾਫ ਦੀ ਗੱਲ ਕਰਦੇ ਹੋ, ਲੇਕਿਨ ਅੱਜ ਤੁਹਾਨੂੰ ਮੀਡੀਆ ਤੋਂ ਬਚਦੇ ਹੋਏ ਦੇਖਿਆ ਗਿਆ। ਕਾਰਨ ਕੀ ਹੈ ਇਸ ਦਾ? ਤੁਸੀਂ ਮੀਡੀਆ 'ਚ ਨਜ਼ਰ ਕਿਉਂ ਨਹੀਂ ਆਏ?
ਨਹੀਂ, ਦੇਖੋ, ਗੱਲ ਮੀਡੀਆ ਤੋਂ ਬਚਣ ਦੀ ਨਹੀਂ ਹੈਗੀ। ਗੱਲ ਇਹ ਆ ਕਿ ਜਿਹੜੇ ਨੌਜਵਾਨ ਇਹਨੂੰ ਪ੍ਰੋਟੈਸਟ ਨੂੰ ਲੀਡ ਕਰ ਰਹੇ ਨੇ, ਉਹ ਬਹੁਤ ਵਧੀਆ ਤਰੀਕੇ ਨਾਲ ਲੀਡ ਕਰ ਰਹੇ ਨੇ। ਅੱਜ ਤੁਸੀਂ, ਆਪਾਂ ਹੁਣ ਸ਼ਾਮ ਦਾ ਟਾਈਮ ਆ, ਠੀਕ ਹੈ, ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਨੇ। ਜਦੋਂ ਆਪਾਂ ਪੂਰੇ ਘੁੰਮ ਕੇ ਦੇਖਿਆ, ਪੂਰੇ ਯੂਨੀਵਰਸਿਟੀ 'ਚ ਘੁੰਮਿਆ, ਇੱਕ ਜਗ੍ਹਾ ਇਹ ਨਹੀਂ ਲੱਗਦੀ ਕਿ ਅੱਜ ਇੱਥੇ ਹਜ਼ਾਰਾਂ ਦਾ ਇਕੱਠ ਸੀ ਤੇ ਅੱਜ ਇੰਨਾ ਜਿਹੜਾ ਜਿਹਨੂੰ ਪੰਜਾਬੀ ਭਾਸ਼ਾ 'ਚ ਕਹਾਂ ਵੀ ਇੰਨਾ ਖਰੂਦ ਪਿਆ, ਬਿਲਕੁਲ ਨਹੀਂ ਮਹਿਸੂਸ ਹੋ ਰਿਹਾ, ਹੈਨਾ। ਇਹ ਜਿਹੜੀ ਹੈਗੀ ਆ ਉਹਨਾਂ ਨੌਜਵਾਨ ਬਹੁਤ ਵਧਾਈ ਦੇ ਪਾਤਰ ਨੇ। ਤੇ ਇੱਥੇ ਨਾ ਅੱਜ ਸਟੇਜ ਤੇ ਵੀ ਥੋੜਾ ਬਹੁਤ ਇਦਾਂ ਦੀਆਂ ਗੱਲਾਂ ਦੇਖਣ ਨੂੰ ਮਿਲੀਆਂ ਕਿ ਕਿਸੇ ਤੋਂ ਮਾਈਕ ਖੋਹ ਲਿਆ ਗਿਆ ਜਾਂ ਮੈਂ ਇਸ ਚੀਜ਼ ਨੂੰ ਬੜੇ, ਜਿਹੜੇ ਇਹ ਨਵੇਂ ਨੌਜਵਾਨ ਆ ਰਹੇ ਨੇ ਨਾ, ਮੈਂ ਇਸ ਚੀਜ਼ ਨੂੰ ਬੜੇ ਵਧਾਈ ਦੇ ਪਾਤਰ ਦੇ ਤੌਰ ਤੇ ਦੇਖਦਾ ਕਿ ਇਹ ਪੰਜਾਬ ਦੀ ਆਉਣ ਵਾਲੀ ਪਨੀਰੀ ਕਿੰਨੀ ਜ਼ਬਰਦਸਤ ਹੈਗੀ ਆ। ਜਦੋਂ ਸਟਾਰਟਿੰਗ 'ਚ ਪ੍ਰੋਟੈਸਟ ਸ਼ੁਰੂ ਹੋਇਆ, ਤੁਸੀਂ ਵੀ ਆਉਂਦੇ ਰਹੇ ਹੋ, ਆਪਾਂ ਵੀ ਆਉਂਦੇ ਰਹੇ ਹਾਂ, ਤੇ ਆਪਾਂ ਦੇਖਿਆ ਇਹ ਇੱਥੇ ਕਿ ਇੱਥੇ ਕੋਈ ਆ ਨਹੀਂ ਰਿਹਾ, ਇੱਥੇ ਕੋਈ ਇਹਨਾਂ ਦੀ ਆਵਾਜ਼ ਨਹੀਂ ਸੁਣ ਰਿਹਾ। ਤੇ ਜਦੋਂ ਹਾਲਾਂਕਿ ਐਂ ਲੱਗ ਰਿਹਾ ਸੀ ਕਿ ਜਵਾਕ ਨੇ ਛੋਟੇ ਛੋਟੇ, ਇਹ ਕੀ ਕਰ ਲੈਣਗੇ। ਸਟੇਟ ਵੀ ਇਸ ਭੁਲੇਖੇ 'ਚ ਸੀਗੀ ਕਿ ਇਹ ਜਵਾਕ ਨੇ ਛੋਟੇ ਛੋਟੇ, ਇਹ ਕੀ ਕਰ ਲੈਣਗੇ, ਹਨਾ, 18 18, 20 20, 22 22 ਸਾਲਾਂ ਦੇ ਜਵਾਕ ਨੇ, ਇਹ ਕੀ ਕਰ ਲੈਣਗੇ। ਪਰ ਜਦੋਂ ਜਦੋਂ ਉਹ ਰੋਹ ਉੱਠਿਆ ਪੰਜਾਬ ਦਾ, ਤੇ ਅੱਜ ਤੁਸੀਂ ਇੱਥੇ ਉਹ ਬੈਰੀਕੇਡ ਟੁੱਟਦੇ ਦੇਖੇ ਨੇ। ਜਦੋਂ ਇੱਕ ਲੜਕੀ ਕਹਿੰਦੀ ਹੈ ਵੀ ਤੁਸੀਂ ਮੈਨੂੰ ਰੋਕ ਕੇ ਦਿਖਾਓ, ਹਨਾ, ਉਹ ਮੇਰੀ ਬਾਂਹ ਛੱਡ, ਉਹ ਚੀਜ਼ਾਂ ਜਦੋਂ ਉੱਭਰ ਕੇ ਆਉਂਦੀਆਂ ਨੇ ਤਾਂ ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਦੇ ਪਿੱਛੇ ਖੜਨਾ ਚਾਹੀਦਾ। ਤੇ ਜੇ ਸਾਨੂੰ ਕੋਈ ਇਦਾਂ ਦੀ ਯੰਗ ਬਲੱਡ ਜਿਹੜਾ ਲੀਡ ਕਰ ਰਿਹਾ ਔਰ ਵਧੀਆ ਤਰੀਕੇ ਨਾਲ ਕਰ ਰਿਹਾ, ਤਾਂ ਸਾਨੂੰ ਉਹਨਾਂ ਨੂੰ ਕਰਨ ਦੇਣਾ ਚਾਹੀਦਾ ਤੇ ਸਾਨੂੰ ਪਿੱਛੇ ਖੜ ਕੇ ਦੇਖਣਾ ਚਾਹੀਦਾ, ਕਿਉਂਕਿ ਜੇ ਆਲਣੇ ਚੋਂ ਨਿਕਲेंगे ਨਹੀਂ ਤੇ ਉੱਡੇਂਗੇ ਕਿਵੇਂ? ਇਹ ਚੀਜ਼ ਬੜੀ ਜਿਹੜੀ ਹੈਗੀ ਆ, ਮੈਂ ਕਹਿੰਦਾ ਉਹ ਵਧਾਈ ਦੇ ਪਾਤਰ ਨੇ ਔਰ ਉਹਨਾਂ ਨੂੰ ਜਿਹੜਾ ਹੈਗਾ ਲੀਡ ਕਰਨ ਦੇਣਾ ਚਾਹੀਦਾ, ਸਾਨੂੰ ਇਸ ਚੀਜ਼ ਨੂੰ ਟੋਕਣਾ ਨਹੀਂ ਚਾਹੀਦਾ। ਤੇ that's why ਮੈਂ ਅਵੋਇਡ ਕਰਦਾ, ਹੁਣ ਵੀ ਜਿਹੜਾ ਹੈਗਾ ਮੈਂ ਅਵੋਇਡ ਕਰਦਾ ਵੀ ਠੀਕ ਹੈ, ਵਧੀਆ ਲੀਡ ਕਰ ਰਹੇ ਨੇ, ਕਰਨ ਦੋ, ਅੱਛੀ ਗੱਲ ਆ, ਸਾਡੇ ਨੌਜਵਾਨ ਵਧੀਆ ਲੀਡ ਕਰ ਰਹੇ ਨੇ। ਔਰ ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ ਉਹ ਬਹੁਤ ਸ਼ਾਨਦਾਰ ਤਰੀਕੇ ਨਾਲ ਹੋ ਕੇ ਨਿਬੜਿਆ ਹੈਗਾ ਤੇ ਇਹਦੇ ਵਿੱਚ ਉਹਦੀ ਬਹੁਤ ਵਧੀਆ ਆਊਟਕਮ ਵੀ ਨਿਕਲੇਗੀ।
ਬਿਲਕੁਲ, ਅੱਜ ਦੇਖਿਆ ਗਿਆ ਜਿੰਨੇ ਵੀ ਸਿਆਸਤਦਾਨ ਨੇ, ਕਲਾਕਾਰ ਨੇ, ਨਿਹੰਗ ਸਿੰਘ ਨੇ, ਕਿਸਾਨ ਜਥੇਬੰਦੀਆਂ ਨੇ, ਸਟੂਡੈਂਟਸ ਨੇ, ਅੱਜ ਸਾਰੇ ਹੀ ਇਕੱਠੇ ਹੋਏ।
ਦੇਖੋ, ਬੜੀ ਕਮਾਲ ਦੀ ਗੱਲ ਆ ਜਦੋਂ ਉਹਨਾਂ ਜਵਾਕਾਂ ਨੂੰ ਦੇਖਦੇ ਆ, ਮਤਲਬ ਸਾਡੇ ਲਈ ਤਾਂ ਉਹ ਜਵਾਕ ਹੀ ਨੇ, ਅਸੀਂ ਉਹਨਾਂ ਤੋਂ ਦੁੱਗਣੀਆਂ ਦੁੱਗਣੀਆਂ ਉਮਰਾਂ ਦੇ ਨੇ, ਤੇ ਉਹਨਾਂ ਜਵਾਕਾਂ ਨੂੰ ਦੇਖਦੇ ਆ, ਉਹ ਖੜਦੇ ਨੇ, ਲੜਦੇ ਨੇ, ਵੰਗਾਰਦੇ ਨੇ, ਖਾਕੀ ਕੱਛਾ ਡੰਡਿਆਂ ਤੇ ਟੰਗੀ ਫਿਰਦੇ ਨੇ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਪਿੱਛੇ ਖੜੇ ਦੇਖਦੇ ਆ ਨਿਹੰਗ ਜਥੇਬੰਦੀਆਂ ਅੱਜ ਤੇ ਲੀਡਰ ਸਾਹਿਬਾਨ ਔਰ ਸਟੂਡੈਂਟ ਔਰ ਸਾਰਾ ਪੰਜਾਬ ਉਹਨਾਂ ਦੇ ਪਿੱਛੇ ਆ ਗਿਆ। ਇਹ ਬੜੀ ਸ਼ਾਨਦਾਰ ਚੀਜ਼ ਸੀ ਤੇ ਇਹ ਹੋਣੀ ਚਾਹੀਦੀ ਆ। ਤੇ ਇਹ ਮਤਲਬ ਕਿਤੇ ਉਹਨਾਂ ਨੂੰ ਜਿਹੜੇ ਸਾਡੇ ਤੇ ਕਾਬਜ ਹੋਣਾ ਚਾਹੁੰਦੇ ਆ, ਜਿਹੜੇ ਸਾਨੂੰ Control ਕਰਨਾ ਚਾਹੁੰਦੇ ਆ ਜਾਂ ਜਿਹੜੇ ਪੰਜਾਬ ਨੂੰ ਲਗਾਮ ਪਾਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਚੀਜ਼ ਅੱਜ ਦੇ ਪ੍ਰੋਟੈਸਟ ਚੋਂ ਜ਼ਰੂਰ ਸਮਝ ਆਈ ਹੋਊਗੀ ਕਿ ਸਾਡੇ ਜਵਾਕ ਵੀ ਜਿਹੜੇ ਆ ਨਾ, ਉਹ ਇੱਕ ਵਾਰੀ ਨਾ ਛੋਟੇ ਸਾਹਿਬਜ਼ਾਦਿਆਂ ਵਾਸਤੇ ਕਿਹਾ ਗਿਆ ਸੀਗਾ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ, "ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ।" ਤੇ ਅੱਜ ਸ਼ਾਇਦ ਉਹਨਾਂ ਨੂੰ ਸਮਝ ਆ ਗਈ ਹੋਊਗੀ, ਜਿਹੜੇ ਪੰਜਾਬ ਨੂੰ ਲਗਾਮ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਕਿ ਸਾਡੇ ਜਵਾਕ ਵੀ ਜਿਹੜੇ ਆ ਨਾ ਸੂਲਾਂ ਵਰਗੇ ਤਿੱਖੇ ਨੇ।
ਜੀ, Senate ਦੀਆਂ ਚੋਣਾਂ ਬਹੁਤ ਟਾਈਮ ਹੋ ਗਿਆ ਕਰਵਾਈਆਂ ਹੀ ਨਹੀਂ ਗਈਆਂ।
ਕਾਫੀ ਟਾਈਮ ਤੋਂ।
ਉਸ ਨੂੰ ਲੈ ਕੇ ਹੀ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਕਿ ਆਖਰ ਤਰੀਕਾਂ ਦਾ ਐਲਾਨ ਕੀਤਾ ਜਾਵੇ, ਉਸ ਤੋਂ ਬਾਅਦ ਹੀ ਅਸੀਂ ਧਰਨਾ ਚੁੱਕਾਂਗੇ।
ਜੀ, ਜਿਹੜਾ ਦੇਖੋ, ਅੱਜ ਲੋਲੀਪੌਪ ਜਿਹੜਾ ਹੈਗਾ, ਮੈਂ ਕਹਾਂ ਕਿ ਅੱਜ ਯੂਨੀਵਰਸਿਟੀ ਦੇ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ। ਸਵੇਰੇ ਜਦੋਂ ਪਹਿਲਾਂ ਤਾਂ ਛੁੱਟੀਆਂ ਅਨਾਉਂਸ ਕੀਤੀਆਂ ਗਈਆਂ, ਫਿਰ ਇਹਨਾਂ ਵੱਲੋਂ ਇੱਕ ਲੋਲੀਪੌਪ ਇਹ ਦਿੱਤਾ ਗਿਆ ਕਿ ਜੀ ਅਸੀਂ ਚੋਣਾਂ ਦੀਆਂ ਪ੍ਰਕਿਰਿਆ ਸਟਾਰਟ ਕਰ ਦਿੱਤੀਆਂ ਹੈਗੀਆਂ। ਬਟ ਜਿਹੜੇ ਲੀਡ ਕਰ ਰਹੇ ਨੇ, ਲੀਡਰਸ਼ਿਪ ਜਿਹੜੀ ਲੀਡ ਕਰ ਰਹੀ ਆ ਪ੍ਰੋਟੈਸਟ ਨੂੰ, ਉਹਨਾਂ ਨੇ ਇਹ ਜਿਹੜਾ ਰੱਖਿਆ ਹੈਗਾ ਕਿ ਜਦ ਤੱਕ ਚੋਣਾਂ ਡਿਕਲੇਅਰ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੇਗਾ ਔਰ ਬਹੁਤ ਵਧੀਆ ਫੈਸਲਾ ਉਹਨਾਂ ਦਾ। ਇਹ ਕਿਉਂਕਿ ਜਦੋਂ ਆਪਾਂ ਦਿੱਲੀ ਧਰਨੇ ਦੇ ਉੱਤੇ ਬੈਠੇ ਹਾਂ ਤੇ ਦਿੱਲੀ ਧਰਨਾ ਆਪਾਂ ਇੱਕ ਤਰੀਕੇ ਨਾਲ ਸਾਂਕੇਤਿਕ ਤਾਂ ਜਿੱਤ ਲਿਆ, ਪਰ ਉਸ ਤੋਂ ਬਾਅਦ ਵੀ ਸਾਡੇ ਬਜ਼ੁਰਗ ਅੱਜ ਵੀ ਐਮਐਸਪੀ ਦਾ ਧਰਨਾ ਜਿਹੜਾ ਹੈਗਾ ਉਹ ਲਾਉਂਦੇ ਨੇ, ਐਮਐਸਪੀ ਦੇ ਰੌਲੇ ਅੱਜ ਵੀ ਖੜ੍ਹੇ ਨੇ ਤੇ ਉਹ ਸਿਰਫ ਲਫ਼ਜ਼ਾਂ ਦੇ ਵਿੱਚ ਧਰਨਾ ਜਿੱਤ ਕੇ ਆ ਗਏ। ਤਾਂ ਉਹ ਚੀਜ਼ ਨਾ ਹੋਵੇ, ਉਹਦੇ ਲਈ ਮੈਨੂੰ ਲੱਗਦਾ ਇਹਨਾਂ ਨੇ ਸਟੈਪ ਲਿਆ ਹੈਗਾ ਕਿ ਜਦ ਤੱਕ ਚੋਣਾਂ ਨਹੀਂ ਹੁੰਦੀਆਂ ਤਦ ਤੱਕ ਇਹ ਧਰਨਾ ਬਰਕਰਾਰ ਰਹੂਗਾ ਤੇ ਇਹ ਬਹੁਤ ਵਧੀਆ ਸਟੈਪ ਹੈਗਾ ਉਹਨਾਂ ਦਾ।
ਮਨਸ਼ਾ ਕੀ ਹੈ ਚੋਣਾਂ ਨਾ ਕਰਵਾਉਣ ਦਾ? ਕਿਉਂਕਿ 2020 ਦੇ ਵਿੱਚ ਲਾਸਟ
Control! Control, ਜਿਹੜਾ ਉਹ ਆਪਾਂ ਗੱਲ ਕੀਤੀ ਕਿ 90 ਤੋਂ ਘਟਾ ਕੇ 31 ਤੇ ਲੈ ਆਏ ਨੇ। Control, ਐਜੂਕੇਸ਼ਨ ਸਿਸਟਮ ਨੂੰ Control ਕਰਨਾ, ਇੱਥੇ ਆਪਣੀ ਜਿਹੜੀ ਆਈਡੀਓਲੋਜੀ ਵਾੜਨੀ ਹੈਗੀ ਆ। ਜਿੱਦਾਂ ਤੁਸੀਂ ਬਹੁਤ ਸਾਰੀ ਵਾਰੀ ਆਂਦਾ ਕਿ ਗੁਰੂ ਤੇਗ ਬਹਾਦਰ ਜੀ ਨੂੰ ਕਈ ਜਗ੍ਹਾ ਉਹਨਾਂ ਨੇ ਡਕੈਤ ਲਿਖਿਆ ਹੈਗਾ, ਹਨਾ, ਬਹੁਤ ਸਾਰੀਆਂ ਇੱਦਾਂ ਦੀਆਂ ਕਿਤਾਬਾਂ ਦੇ ਵਿੱਚ। ਉਹ ਚੀਜ਼ਾਂ ਕਿਉਂ ਹੁੰਦੀਆਂ? ਕਿਉਂਕਿ ਸਿੱਖਿਆ ਤੁਹਾਡੇ Control ਚੋਂ ਬਾਹਰ ਨਿਕਲ ਜਾਂਦੀ ਹੈ। ਉਹ ਚੀਜ਼ਾਂ ਤਾਂ ਹੁੰਦੀਆਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ Control, ਵੈਸੇ ਤਾਂ ਇਹ ਅੱਜ ਦੀ ਜੋ ਯੂਥ ਹੈਗੀ ਜਾਣ ਨਹੀਂ ਦਊਗੀ ਜੋ ਸਾਡੀ ਧਰੋਹਰ ਹੈ ਉਸ ਨੂੰ, ਲੇਕਿਨ ਜੇ ਬਾਈ ਚਾਂਸ ਅਸੀਂ ਅਜ਼ਿਊਮ ਵੀ ਕਰ ਲਈਏ ਕਿ ਜੇਕਰ ਸਾਰਾ Control ਸੈਂਟਰ ਦੇ ਕੋਲ ਚਲਾ ਜਾਵੇ ਤਾਂ ਪੰਜਾਬੀ ਖਤਮ ਕਰ ਦੇਣਗੇ ਉਹ, ਪੰਜਾਬੀ ਜੋ ਭਾਸ਼ਾ ਹੈਗੀ।
ਨਹੀਂ ਜਾਂਦਾ ਜੀ, ਉਹਦੀ ਫਿਕਰ ਨਾ ਕਰੋ। ਇਹ ਦੇਖੋ, ਸਾਡੇ ਨੌਜਵਾਨ ਬਹੁਤ ਵਧੀਆ ਤਰੀਕੇ ਨਾਲ ਲੀਡ ਕਰ ਰਹੇ ਨੇ ਔਰ ਉਹ ਲੀਡ ਕਰਦੇ ਪਏ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਨੌਜਵਾਨ ਇਕੱਲੇ ਨੇ। ਅੱਜ ਇਸ ਚੀਜ਼ ਦਾ ਜਿਹੜਾ ਨਗਾੜਾ ਹੈਗਾ ਉਹ ਦਿੱਲੀ ਤੱਕ ਵੱਜ ਗਿਆ ਹੋਣਾ। ਤੇ ਜੇ ਲੋੜ ਪਈ ਤੇ ਮੈਂ ਇਹ ਵੀ ਕਹਾਂ ਕਿ ਸਾਰੀਆਂ ਧਿਰਾਂ, ਅੱਜ ਸਾਡੇ ਨੌਜਵਾਨ ਲੀਡ ਕਰ ਰਹੇ ਨੇ, ਸਾਰੀਆਂ ਧਿਰਾਂ ਆਪਣੀ ਚੌਧਰ ਨੂੰ ਪਾਸੇ ਛੱਡ ਕੇ, ਆਪਣੀ ਜਿਹੜੀ ਹੈਗੀ ਆ ਆਪਣੀ ਰਾਜਨੀਤੀ ਨੂੰ ਪਾਸੇ ਛੱਡ ਕੇ, ਉਹਨਾਂ ਦੇ ਪਿੱਛੇ ਉਹਨਾਂ ਦੇ ਥੰਮ੍ਹ ਬਣ ਕੇ ਖੜੀਏ, ਉਹਨਾਂ ਦੇ ਵੱਡੇ ਭਰਾ ਬਣ ਕੇ ਖੜੀਏ। ਤੇ ਜੇ ਲੋੜ ਪਵੇ ਰੱਬ ਨਾ ਕਰੇ ਉਹ ਲੋੜ ਪਵੇ, ਤਾਂ ਜੇ ਲੋੜ ਪਵੇ ਤਾਂ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦੇ ਵਿੱਚ ਉਤਰਨਗੀਆਂ ਤੇ ਉਹਨਾਂ ਦੇ ਸਾਥ ਜ਼ਰੂਰ ਦੇਣਗੀਆਂ।
ਅੱਛਾ ਦੁਆਬੀ ਜੀ, ਜਾਂਦੇ ਜਾਂਦੇ ਇੱਕ ਸਵਾਲ ਹੇਟਰਸ ਦੇ ਵੱਲੋਂ, ਕਿਉਂਕਿ ਅਸੀਂ ਹਮੇਸ਼ਾ ਨੋਟ ਕਰਦੇ ਹੈਗੇ ਆ ਕਮੈਂਟ ਦੇ ਵਿੱਚ ਤੁਹਾਡੇ ਹੇਟਰ ਜਿਹੜੇ ਹੈਗੇ ਉਹ ਤੁਹਾਡੇ ਤੋਂ ਵੱਖ-ਵੱਖ ਸਵਾਲ ਜ਼ਰੂਰ ਪੁੱਛਦੇ ਨੇ। ਜਿਵੇਂ ਤੁਸੀਂ ਹੁਣ ਮੈਂਸ਼ਨ ਤਾਂ ਕੀਤਾ ਕਿ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜਾਂ ਜੋ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਨੇ, ਉਹਨਾਂ ਦੇ ਵੱਲੋਂ ਹੀ ਮੋਰਚਾ ਸਾਂਭਿਆ ਗਿਆ ਹੈਗਾ ਤੇ ਉਹਦੇ ਵਿੱਚ ਇੰਟਰਫੇਅਰ ਕਰਨਾ ਤੁਸੀਂ ਠੀਕ ਨਹੀਂ ਸਮਝਿਆ, ਤੁਸੀਂ ਇਹ ਕਿਹਾ। ਲੇਕਿਨ ਜੋ ਤੁਹਾਡੇ ਹੇਟਰਸ ਨੇ ਉਹਨਾਂ ਦੇ ਵੱਲੋਂ ਤਾਂ ਇਹ ਕਿਹਾ ਜਾਵੇਗਾ ਕਿ ਤੂੰ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਰਹਿ ਕੇ ਵੀ ਇਸ ਧਰਨੇ ਦੇ ਵਿੱਚ ਆਇਆ ਹੀ ਨਹੀਂ। ਉਹਨਾਂ ਨੂੰ ਜਵਾਬ ਕੀ?
ਇਹ ਆਪ ਇੱਥੇ ਯੂਨੀਵਰਸਿਟੀ 'ਚ ਹੀ ਖੜੇ ਆ, ਦੁਪਹਿਰੇ ਵੀ ਆਪਾਂ ਇੱਥੇ ਹੀ ਸੀਗੇ, ਠੀਕ ਆ। ਬਟ ਇਹ ਆ ਵੀ ਜ਼ਰੂਰੀ ਨਹੀਂ ਹੈਗਾ ਹਰ ਜਗ੍ਹਾ ਚੌਧਰ ਕਰਨੀ ਹੁੰਦੀ ਆ, ਠੀਕ ਆ।
ਜੀ।
ਚੌਧਰ ਦੇ ਚੱਕਰ 'ਚ ਅਜਨਾਲਾ ਹੋਇਆ ਸੀ। ਜੇ ਹੇਟਰਸ ਨੇ ਮੇਰੇ ਨਾਲ ਪੰਗਾ ਹੀ ਲੈਣਾ ਤਾਂ ਫਿਰ ਮੈਂ ਕਹੂੰਗਾ ਚੌਧਰ ਦੇ ਚੱਕਰ 'ਚ ਅਜਨਾਲਾ ਹੋਇਆ ਸੀ। ਤੇ ਇਹ ਨੌਜਵਾਨ ਬਹੁਤ ਵਧੀਆ ਸੂਝਵਾਨ ਤਰੀਕੇ ਦੇ ਨਾਲ ਇਸ ਚੀਜ਼ ਨੂੰ ਆਪਰੇਟ ਕਰ ਰਹੇ ਆ। ਹਜ਼ਾਰਾਂ ਲੋਕ ਅੱਜ ਇੱਥੇ ਇਕੱਠੇ ਹੋਏ, ਉਸ ਤੋਂ ਬਾਅਦ ਵੀ ਪ੍ਰਸ਼ਾਸਨ ਦੰਦਾਂ ਥੱਲੇ ਉਂਗਲਾਂ ਦੱਬ ਕੇ ਇਹ ਬਸ ਆਪਣੀਆਂ ਕਚੀਚੀਆਂ ਵੱਟਦਾ ਰਹਿ ਗਿਆ ਵੀ ਇੱਥੇ ਕੋਈ ਇੱਦਾਂ ਦਾ ਖਰੂਦ ਨਹੀਂ ਪਿਆ। ਇਸ ਧਰਨੇ ਨੂੰ ਬਖੇਰਨ ਦੇ ਲਈ, ਖੇਰੂ ਖੇਰੂ ਕਰਨ ਦੇ ਲਈ ਉਹਨਾਂ ਦੇ ਕੋਲ ਪੁਆਇੰਟਸ ਨਹੀਂ ਹੈਗੇ। ਔਰ ਉਹਨਾਂ ਇਹ ਧਰਨਾ ਜਿਹੜਾ ਹੈਗਾ ਉਹ ਬਹੁਤ ਵੱਡਾ ਹੋ ਕੇ ਨਿਬੜਿਆ ਅੱਜ, ਔਰ ਇਹ ਆਵਾਜ਼ ਜਿਹੜੀ ਹੈਗੀ ਆ ਬਹੁਤ ਬੁਲੰਦ ਹੋ ਕੇ ਸੈਂਟਰ ਤੱਕ ਗਈ ਹੈ। ਸ਼ਾਬਾਸ਼ ਆ ਉਹਨਾਂ ਨੌਜਵਾਨਾਂ ਦੀ, ਠੀਕ ਆ। ਤੇ ਮੈਂ ਜੇ ਹੇਟਰਸ ਨੇ ਮੇਰੇ ਨਾਲ ਪੰਗੇ ਲੈਣੇ ਹੀ ਆ ਜ਼ਰੂਰ ਲੈਣ, ਮੈਂ ਕਿਹੜਾ ਪਿੱਛੇ ਭੱਜਿਆ, ਹਨਾ, ਜ਼ਰੂਰ ਲੈਂਦੇ ਰਹਿਣ। ਤੇ ਫਿਰ ਮੈਂ ਕਹੂੰਗਾ ਕਿ ਇੱਕ ਅਜਨਾਲਾ ਹੋਇਆ ਸੀ ਤੇ ਇੱਕ ਅੱਜ ਯੂਨੀਵਰਸਿਟੀ ਹੋਇਆ। ਤੇ ਇੱਕ ਕਈਆਂ ਨੂੰ ਇਹ ਭੁਲੇਖਾ ਸੀਗਾ ਕਿ ਕਈਆਂ ਜਿਹੜੇ ਉਹ ਹੇਟਰਸ ਨੇ ਨਾ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ, ਮੈਂ ਸਿੱਧੀ ਜਿਹੀ ਗੱਲ ਕਹਾਂ, ਅੰਮ੍ਰਿਤਪਾਲ ਤੋਂ ਪਹਿਲਾਂ ਉਹਨਾਂ ਨੂੰ ਲੱਗਦਾ ਕਿ ਕੌਮ ਹੀ ਨਹੀਂ ਜਿਉਂਦੀ ਸੀ ਤੇ ਅੰਮ੍ਰਿਤਪਾਲ ਤੋਂ ਬਾਅਦ ਕੌਮ ਸ਼ਾਇਦ ਖਤਮ ਹੋ ਜੂਗੀ। ਤੇ ਉਹਨਾਂ ਨੂੰ ਇਹ ਅੱਜ ਦੇ ਪ੍ਰੋਟੈਸਟ ਦੇ ਵਿੱਚ ਉਹਦੀ ਉਹਨਾਂ ਨੂੰ ਸਮਝ ਆ ਗਿਆ ਹੋਣਾ ਵੀ ਇੱਥੇ ਨਾ ਕੋਈ ਅੰਮ੍ਰਿਤਪਾਲ ਤੇ ਨਾ ਕੋਈ ਦੁਆਬੀ, ਕੌਮ ਨੇ ਹਮੇਸ਼ਾ ਜਿਉਂਦੀ ਰਹਿਣਾ। ਕੌਮ ਨੇ ਅਬਦਾਲੀ ਵੀ ਦੜਾਇਆ, ਕੌਮ, ਮੈਂ ਪੰਜਾਬੀ ਕੌਮ ਦੀ ਗੱਲ ਕਰ ਰਿਹਾ, ਕੌਮ ਨੇ ਸਿਕੰਦਰ ਵੀ ਦੜਾਇਆ, ਕੌਮ ਨੇ ਅਬਦਾਲੀ ਵੀ ਦੜਾਇਆ, ਕੌਮ ਨੇ ਇੰਦਰਾ ਵੀ ਦੜਾਈ, ਠੀਕ ਹੈ ਜੀ। ਲੱਖਾਂ ਦੁਆਬੀ ਆ ਜਾਣੇ ਆ, ਲੱਖਾਂ ਅੰਮ੍ਰਿਤਪਾਲ ਆ ਜਾਣੇ ਆ, ਕੌਮ ਨੇ ਉੱਥੇ ਹੀ ਰਹਿਣਾ। ਲੱਖਾਂ ਦੁਆਬੀ ਤੇ ਲੱਖਾਂ ਅੰਮ੍ਰਿਤਪਾਲ ਆ ਕੇ ਫਨਾਹ ਹੋ ਕੇ ਨਿਕਲ ਜਾਣੇ ਨੇ। ਇਹ ਜਿਹੜੇ ਚਾਰ ਕੁ ਹੈਗੇ ਨੇ ਟਪੂਸੀਆਂ ਮਾਰਨ ਵਾਲੇ ਕਮੈਂਟਾਂ ਦੇ ਵਿੱਚ, ਠੀਕ ਹੈ ਜੀ। ਮੈਂ ਦਿਨੇ ਵੀ ਬਹੁਤ ਵਾਰੀ ਇੱਥੋਂ ਦੀ ਫੋਟੋਜ਼ ਵਗੈਰਾ ਸ਼ੇਅਰ ਕੀਤੀਆਂ ਹੈਗੀਆਂ ਤੇ ਇਹਨਾਂ ਦੀ ਆਪਾਂ ਨੂੰ ਪਰਵਾਹ ਨਹੀਂ ਹੈਗੀ। ਇਹ ਇੱਕ ਫੇਸ ਆ ਛੋਟਾ ਜਿਹਾ, ਇਹ ਛੋਟਾ ਜਿਹਾ ਫੇਸ ਆ। ਅੱਜ ਉਹਨਾਂ ਦਾ ਵੀ ਭੁਲੇਖਾ ਨਿਕਲ ਗਿਆ ਹੋਣਾ ਕਿ ਅੰਮ੍ਰਿਤਪਾਲ ਤੋਂ ਬਿਨਾਂ ਸ਼ਾਇਦ ਪੰਜਾਬ ਹੀ ਡੁੱਬ ਜੂਗਾ, ਠੀਕ ਆ ਜੀ। ਇਹ ਗੁਰੂ ਸਾਹਿਬ ਦਾ ਪੰਥ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੰਥ ਆ, ਇਹ ਕਿਸੇ ਇੱਕ ਦੇ ਕਰਕੇ ਨਹੀਂ ਜਿਉਂਦਾ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਕੇ ਜਿਉਂਦਾ। ਇਹ ਜਿਹੜਾ ਗੁਰੂ ਪਾਤਸ਼ਾਹ ਦੇ ਉਹ ਦਿੱਤੀਆਂ ਹੋਈਆਂ ਕੁਰਬਾਨੀਆਂ ਕਰਕੇ ਜਿਉਂਦਾ। ਇਹ ਨਾ ਮੇਰਾ, ਨਾ ਤੁਹਾਡਾ ਤੇ ਨਾ ਕਿਸੇ ਹੋਰ ਦਾ। ਮੇਰੇ ਵਰਗੇ, ਅੰਮ੍ਰਿਤਪਾਲ ਵਰਗੇ ਲੱਖਾਂ ਆਣੇ ਨੇ, ਲੱਖਾਂ ਇਸ ਮਿੱਟੀ 'ਚ ਫਨਾਹ ਹੋ ਜਾਣੇ ਨੇ ਤੇ ਪੰਥ ਨੇ ਜਿਉਂਦਾ ਹੀ ਰਹਿਣਾ।
ਜੀ।
ਜੀ, ਜਾਂਦੇ ਜਾਂਦੇ ਜੋ ਅੱਜ ਦੀ ਯੂਥ ਜਿਨ੍ਹਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ, ਉਹਨਾਂ ਨੂੰ ਜੋਸ਼ੀਲੇ ਅੰਦਾਜ਼ ਦੇ ਵਿੱਚ ਤੁਹਾਡਾ ਮੈਸੇਜ।
ਸ਼ੇਰੋ, ਕਮਾਲ ਕੀਤਾ, ਨਾਸਾਂ ਥਾਣੀ ਧੂੰਆਂ ਲਿਆਤਾ ਇਹਨਾਂ ਦੇ। ਇਹ ਜਿਹੜੇ ਕਹਿੰਦੇ ਸੀਗੇ, ਮੈਂ ਸਵੇਰੇ ਜਦੋਂ ਆਇਆ, ਪੰਜਾਬ ਵੱਲੋਂ ਆਇਆ, ਤੇ ਇਧਰ ਮੁੱਲਾਪੁਰ ਬੈਰੀਕੇਡ ਲੱਗੇ ਹੋਏ ਸੀਗੇ, ਵੱਡੇ ਵੱਡੇ ਬੈਰੀਕੇਡ ਲੱਗੇ ਹੋਏ, ਟਿੱਪਰ ਲਾਏ ਹੋਏ, ਤੇ ਉਹ ਦੀਪ ਸਿੱਧੂ ਯਾਦ ਆ ਗਿਆ ਕਿਤੇ। ਮੈਂ ਕਿਹਾ ਅੱਜ ਜੇ ਦੀਪ ਸਿੱਧੂ ਹੁੰਦਾ ਨਾ, ਨਜ਼ਾਰਾ ਆ ਜਾਂਦਾ। ਤੇ ਉਹ ਦੀਪ ਸਿੱਧੂ ਕਿਤੇ ਵਰਤਦਾ ਦਿਖਿਆ ਜਦੋਂ ਤੁਸੀਂ ਟਰੈਕਟਰ ਵਾੜਤੇ ਯੂਨੀਵਰਸਿਟੀ ਤੇ। ਇਹ ਕਹਿੰਦੇ ਬੰਦੇ ਨਹੀਂ ਵਾੜਨੇ, ਇਹ ਕਹਿੰਦੇ ਪੰਜਾਬ ਚੋਂ ਟੱਪਣ ਨਹੀਂ ਦੇਣਾ। ਸਵੇਰੇ ਜਦੋਂ ਅਸੀਂ ਆਏ ਆ ਤੇ ਗੱਡੀਆਂ ਦੇ ਨੰਬਰ ਚੈੱਕ ਹੋ ਰਹੇ ਸੀਗੇ, PB 65 CH 01, PB 27, ਜਿਹੜੇ ਸਾਡੇ ਇਧਰ ਦੇ ਨੇੜੇ ਤੇੜੇ ਦੇ ਨੰਬਰ ਨੇ, ਉਹੀ ਐਂਟਰ ਹੋਣ ਦੇ ਰਹੇ ਸੀਗੇ। ਤੇ ਉਸ ਟਾਈਮ ਲੱਗਿਆ ਸੀ ਕਿ ਯਾਰ ਇਹ ਅੱਜ ਧਰਨਾ ਜਿਹੜਾ ਹੈਗਾ ਉਹ ਖਰਾਬ ਕਰਨਗੇ, ਇਹ ਧਰਨੇ ਨੂੰ ਨਾਕਾਮ ਕਰਨਗੇ। ਪਰ ਕਿਆ ਬਾਤ ਹੈ ਸ਼ੇਰੋ, ਕਮਾਲ ਕੀਤਾ ਤੁਸੀਂ। ਤੁਹਾਡੇ ਮੂਹਰੇ ਇਹ ਲਫ਼ਜ਼ਾਂ ਦੇ ਵਿੱਚ ਕਹਿਣਾ, 200 ਸਾਲ ਪਹਿਲਾਂ ਕਿ ਅਬਦਾਲੀ ਦੜਾਇਆ ਸੀ, 300 ਸਾਲ ਪਹਿਲਾਂ ਤੇ 5000 ਸਾਲ ਪਹਿਲਾਂ ਸਿਕੰਦਰ ਦੜਾਇਆ ਸੀ, ਇਹ ਲਫ਼ਜ਼ਾਂ 'ਚ ਕਹਿਣਾ ਤੇ ਲਿਖਿਆ ਪੜ੍ਹਨਾ ਬੜਾ ਸੌਖਾ, ਤੇ ਇਹਨੂੰ ਵਿਚਰਦੇ ਹੋਏ, ਇਹਨੂੰ ਵਾਪਰਦੇ ਹੋਏ ਅੱਖੀਂ ਦੇਖਣਾ, ਉਹ ਬਾ ਕਮਾਲ ਹੁੰਦਾ, ਲੂੰ ਕੰਡੇ ਖੜੇ ਹੁੰਦੇ ਨੇ। ਤੇ ਉਹ ਤੁਸੀਂ ਅੱਜ ਪ੍ਰਤੱਖ ਦਿਖਾਇਆ। ਇੱਕ ਛੋਟਾ ਜਿਹਾ ਐਗਜ਼ਾਮਪਲ ਹੁੰਦਾ ਰਹਿਣਾ ਚਾਹੀਦਾ, ਇਦਾਂ ਦੇ ਕੰਮ ਹੁੰਦੇ ਰਹਿਣੇ ਚਾਹੀਦੇ, ਇਦਾਂ ਦੇ ਐਗਜ਼ਾਮਪਲ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਸਾਨੂੰ ਇਹ ਯਾਦ ਰਵੇ ਕਿ ਅਸੀਂ ਕੌਣ ਆ, ਤੇ ਸਾਨੂੰ ਇਹ ਵੀ ਯਾਦ ਰਵੇ ਕਿ ਸਾਡੀਆਂ ਨਸਲਾਂ ਹਾਲੇ ਜਿਉਂਦੀਆਂ ਨੇ ਤੇ ਸਾਡੀਆਂ ਨਸਲਾਂ ਦੀਆਂ ਰਗਾਂ ਦੇ ਵਿੱਚ ਹਾਲੇ ਇਨਕਲਾਬ ਜਿਉਂਦਾ ਆ, ਹਾਲੇ ਕੌਮ ਜਿਉਂਦੀ ਆ। ਬਾ ਕਮਾਲ ਆ ਸ਼ੇਰੋ, ਬਾ ਕਮਾਲ।